ਤੁਹਾਡਾ ਕੀ ਇਰਾਦਾ ਵਾ? ਆ ਪੈਸੇ ਉਹਨਾਂ ਨੂੰ ਦੇ ਦਾਂਗੇ ਤੇ ਸਿਆਪਾ ਮੁੱਕ ਜੂਗਾ? ਆ ਸਿਆਪਾ ਨਹੀਂਗਾ ਸਾਡੇ ਘਰੋਂ ਮੁੱਕਣਾ। ਉਹਨੇ ਕੋਈ ਨਾ ਕੋਈ ਰੰਡੀ ਰੋਣਾ ਨਾ ਪਾ ਕੇ ਹੀ ਰੱਖਣਾ ਵਾ। ਹੁਣ ਪੈਸਿਆਂ ਦਾ ਮੁੱਕੂਗਾ ਨਾ, ਵਿਆਹ ਕਾਹਦਾ ਆ ਗਿਆ ਵਾ? ਇਹਨੇ ਤੇ ਨਾ ਟੱਬਰ ਦੀ ਜਾਨ ਲੈਣੀ ਕਰ ਲਈ ਆ।
ਮੇਰੀ ਗੱਲ ਇੱਕ ਸੁਣ ਲਾ, ਉਹਨੂੰ ਇੱਕੋ ਗੱਲ ਦੱਸਦੀ ਵੀ ਇਹੋ 11,000 ਤੈਨੂੰ ਮਿਲਣਾ ਹੀ।
ਆ ਲੈ ਫੜ ਪੈਸੇ, 11,000 ਰੁਪਈਆ ਈ। ਇਹਦੇ ਵਿੱਚੋਂ ਕੱਪੜੇ ਬਣਾਉਣੀ ਆਪਣੇ ਤੇ ਨਾਲੇ ਉਥੇ ਸਗਨ ਦੇ ਦੀ।
ਮੈਂ ਤੁਹਾਨੂੰ ਮੰਮੀ ਉਦੋਂ ਦਾ ਕਹਿਣ ਦੀ ਆ ਨਾ ਕਿ ਮੇਰੇ ਨਾਲ ਸਕਿਆਂ ਵਾਂਗ ਵਰਤਦੇ ਆ ਉਹ, ਤੇ ਕਿੰਨੀ ਕੁ ਵਾਰ ਕਵਾਂ ਹੋਰ ਦੱਸੋ?
ਉਹ ਸ਼ਹਿਜ਼ਾਦੀ ਆਂਦੀ ਆ 11,000 ਮੈਂ ਸ਼ਗਨ ਹੀ ਦੇਣਾ ਵਾ ਤੇ ਸੋਨਾ ਜਿਹੜਾ ਉਹ ਵੱਖਰਾ ਪਾਉਣਾ ਵਾ। ਉਹਨੂੰ ਇੰਨਾ ਨਹੀਂਗਾ ਪਤਾ ਵੀ ਘਰਾਂ ਦੇ ਗੁਜ਼ਾਰੇ ਕਿੱਦਾਂ ਚੱਲਦੇ ਆ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਤੇ ਕੱਪੜੇ ਲੈ ਕੇ ਆ ਗਿਆ ਵਾਂ ਉਸੇ ਵੇਲੇ, ਲੱਭ ਗਈ ਹੁਣੀ ਵੀ ਕੱਪੜੇ ਧੋਣ ਡਈ ਆ। ਤੇ ਔੜੀਆਂ ਅੰਦਰ ਦੋ ਬੈਠੀਆਂ ਵਾ, ਉਹਨਾਂ ਨੂੰ ਵੀ ਕਿਤੇ ਆਵਾਜ਼ ਮਾਰ ਲਿਆ ਕਰੋ ਕਿ ਨਹੀਂ?
ਭਾਬੀ ਨੂੰ ਕੱਪੜੇ ਧੋਣ ਵੱਲੋਂ ਕਿਹਾ ਵਾ ਤੇ ਕਿੰਨੀਆਂ ਗੱਲਾਂ ਕੀਤੀਆਂ ਵਾ। ਮੰਮੀ ਨਾ ਸੱਚ ਹੀ ਕਹਿੰਦੀ ਹੁੰਦੀ ਸੀ ਵੀ ਇਹਨੂੰ ਕੋਈ ਕੰਮ ਨਾ ਕਿਹਾ ਕਰ।
ਵੇਖਾਂ, ਜੇ ਤੈਨੂੰ ਕੱਪੜੇ ਧੋਣ ਵਾਸਤੇ ਦੇ ਹੀ ਦਿੱਤੇ ਆ ਤੇ ਤੂੰ ਧੋ ਦੇ, ਕਿੱਦਾਂ ਜ਼ਬਾਨ ਲੜਾਉਣ ਡਈ ਆ। ਜਦੋਂ ਤੁਹਾਨੂੰ ਪ੍ਰੈਸ ਕਰਨ ਵਾਸਤੇ ਦਿੱਤੇ ਸੀ ਉਹਨੇ ਕੱਪੜੇ, ਤੁਸੀਂ ਉਦੋਂ ਵੀ ਨਹੀਂ ਕੀਤੇ। ਅੱਜ ਤੁਹਾਨੂੰ ਧੋਣ ਵਾਸਤੇ ਦਿੱਤੇ ਆ, ਤਾਂ ਵੀ ਨਹੀਂ ਤੁਸੀਂ ਧੋਤੇ।
ਗੱਲ ਹੈ ਕੀ ਆ, ਮੈਨੂੰ ਇੱਥੇ ਦੱਸ ਦੇ। ਹਾਂ।
ਗੱਲ ਕੀ ਹੋਣੀ ਆ?
ਹਾਂ।
ਇੱਕ ਤੇ ਆਹ ਘਰ ਦੇ ਜਿਹੜੇ ਕੰਮ ਆ ਨਾ, ਇਹ ਨੀ ਮੈਨੂੰ ਚੰਗੇ ਲੱਗਦੇ ਤੁਹਾਡੇ। ਇੱਧਰ ਹੀ ਆ ਜਾਓ, ਕੰਨ ਤੇ ਉਹਨਾਂ ਦੇ ਨਾ ਸਾਡੇ ਵੱਲ ਹੀ ਰਹਿੰਦੇ ਆ ਵੀ ਕੀ ਗੱਲਾਂ ਕਰਦੇ ਆ।
ਉਹ ਗੱਲ ਤੇ ਦੱਸ ਮੈਨੂੰ, ਹੋਈ ਕੀ ਆ ਦੱਸ।
ਗੱਲ ਕੀ ਹੋਣੀ ਆ?
ਹਾਂ।
ਮੈਨੂੰ ਆ ਘਰ ਦੇ ਵਿੱਚ ਨਾ ਘੁਟਨ ਜੀ ਮਹਿਸੂਸ ਹੁੰਦੀ ਆ।
ਘੁਟਨ ਮਹਿਸੂਸ ਹੁੰਦੀ, ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਜਦੋਂ ਕੋਈ ਕੰਮ ਕਹਿ ਦੋ ਨਾ, ਉਦੋਂ ਹੀ ਇਹਨਾਂ ਦੇ ਇਹੋ ਰੰਡੀ ਰੋਣਾ ਹੁੰਦਾ ਵਾ ਵੀ ਸਾਡੇ ਕੋਲ ਹੈ ਹੀ ਕੱਖ ਨਹੀਂ, ਅਸੀਂ ਮਰੀ ਚੱਲੇ ਆ।
ਉਹ ਇਹ ਇਹਨਾਂ ਦਾ ਨਵਾਂ ਕੰਮ ਵਾ, ਠੀਕ ਆ ਨਾ?
ਤੇ ਨਵਾਂ ਵਾ ਤੇ ਤਾਂ ਉਹਨਾਂ ਦੇ ਮਗਰ ਲੱਗੇ ਆ, ਤਾਂ ਮੇਰੇ ਦੁਆਲੇ ਹੁੰਦੇ ਆ।
ਉਹ ਕੰਮ ਤੂੰ ਵੀ ਨਹੀਂ ਨਾ ਸਿੱਧੇ ਕਰਦੀ, ਤੂੰ ਵੀ ਇੱਕ ਗੱਲ ਤੇ ਰਿਹਾ ਕਰਨਾ।
ਤੇ ਮੈਂ ਤੇ ਇੱਕੋ ਗੱਲ ਤੇ ਹੀ ਆ ਉਦੋਂ ਦੀ।
ਤੂੰ ਇੱਕ ਗੱਲ ਤੇ ਨਹੀਂ ਨਾ, ਪਹਿਲਾਂ ਤੂੰ ਕਹਿੰਦੀ ਸੀ 11,000 ਦੇਣਾ ਵਾ, ਹੁਣ ਤੈਨੂੰ ਛਾਪ ਦਾ ਵੀ ਚੇਤਾ ਆ ਗਿਆ।
11,000 ਮੈਂ ਇਹ ਕਿਹਾ ਸੀ ਵੀ 11,000 ਕੱਲਾ ਮੈਂ ਉੱਥੇ ਸਗਨ ਦੇਣਾ ਵਾ। ਇਹ ਨਹੀਂ ਕਿਹਾ ਵੀ 11,000 ਮੈਨੂੰ ਸਾਰਾ ਹੀ ਦਿਓ, ਆਪਣਾ ਖਰਚਾ ਵੀ ਤੇ ਉਹਨਾਂ ਦਾ ਵੀ ਵਿੱਚੇ। ਉੱਥੇ ਕੀ ਦੇਣਾ ਮੈਂ 5000 ਰੁਪਈਆ?
ਤੂੰ ਨਾ ਮੈਨੂੰ ਬੁਝਾਰਤਾਂ ਨਾ ਪਾ, ਜਿਹੜੀ ਸਿੱਧੀ ਸਿੱਧੀ ਗੱਲ ਵਾ ਨਾ ਉਹ ਦੱਸ ਵੀ ਇੱਧਰ ਕੱਲ ਹੀ ਲੈ ਕੇ ਆਈ ਆ।
ਜੇ ਤੇ ਤੁਸੀਂ ਮੇਰੀ ਸੁਣਨੀ ਹੈ ਨਾ ਗੱਲ, ਤੇ ਕੰਨ ਖੋਲ ਕੇ ਸੁਣਿਓ ਹੁਣ ਥੋੜੀ ਜੀ। ਮੈਂ ਇਹ ਪਰਿਵਾਰ ਦੇ ਵਿੱਚ ਨਾ ਐਦਾਂ ਨਹੀਂ ਮੇਰੇ ਕੋਲ ਰਿਹਾ ਜਾਂਦਾ ਜਿੱਦਾਂ ਇਹ ਮੇਰੇ ਨਾਲ ਕਰਦੇ ਆ। ਮੈਂ ਹੁਣ ਹੋਣਾ ਜੇ ਅੱਡ, ਬੰਦਾ ਆਪਣਾ ਵੱਖਰਾ ਆਵੇ ਜਾਵੇ, ਪਤਾ ਹੋਵੇ ਕਿੱਥੇ ਕੀ ਦਿੱਤਾ ਕਿੱਥੇ ਨਹੀਂ। ਇਹਨਾਂ ਦਾ ਕੀ ਆ, ਅੱਜ ਦੇ ਕੇ ਕੱਲ ਨੂੰ ਇਹ ਮੁੱਕਰ ਜਾਂਦੇ ਆ।
ਉਹ ਮੇਰੀ ਗੱਲ ਸੁਣ, ਮੈਂ ਕਿਹਦੇ ਨਾਲ ਅੱਡ ਹੋਣਾ ਵਾ? ਨਿੱਕਾ ਜੇ ਵਿਆਹੁਣ ਵਾਲਾ ਵਾ, ਕੁੜੀ ਵਿਆਹੁਣ ਵਾਲੀ ਆ, ਮਾਂ ਪਿਓ ਨਾਲ ਅੱਡ ਹੋਣਾ ਵਾ? ਲੋਕਾਂ ਕੋਲ ਗੱਲਾਂ ਕਰਾਉਣੀਆਂ ਵਾ?
ਕੋਈ ਗੱਲ ਨਹੀਂ ਆ, ਕਿਤੇ ਨਹੀਂ ਗੱਲਾਂ ਹੋ ਚੱਲੀਆਂ। ਜਦੋਂ ਫਿਰ ਇੰਨੀ ਤੰਗੀ ਦੇਣੀ ਅਗਲੇ ਬੰਦੇ ਨੂੰ, ਫਿਰ ਅੱਕ ਕੇ ਹੀ ਇਹ ਕੰਮ ਕਰਨਾ ਵਾ।
ਉਹ ਮੇਰੀ ਗੱਲ ਸੁਣ।
ਜਦੋਂ ਸਾਨੂੰ ਕੋਈ ਖਰਚਾ ਨਹੀਂ ਦਿੰਦੇ, ਜਾਣ ਆਉਣ ਲੱਗਿਆ ਇਹਨਾਂ ਨੇ ਦੀ ਕਿਤੇ ਕਹਿਣਾ ਵੀ ਲੈ ਰੁਪਈਆ ਆਪਣੇ ਹੱਥੇ ਧਰ ਲਾ, ਉਹ ਵੀ ਮੰਗ ਮੰਗ ਕੇ ਲਓ ਤੇ ਫਿਰ ਕਿਤੇ ਜਾ ਕੇ ਫੜਾਉਂਦੇ ਆ।
ਉਹ ਚੱਲ ਮੰਨ ਲਾ ਤੈਨੂੰ ਮੈਂ ਅੱਡ ਵੀ ਕਰ ਦਿੰਨਾ ਵਾ, ਹਿੱਸਾ ਪਤਾ ਕਿੰਨਾ ਆਉਣਾ ਤੈਨੂੰ? ਚੌਥਾ ਹਿੱਸਾ ਆਉਣਾ ਹੀ ਆ। ਕੁੜੀ ਨੇ ਵੀ ਕੱਢਣਾ ਹੀ ਆ, ਮਾਂ ਪਿਓ ਨੇ ਵੀ ਕੱਢਣਾ ਤੇ ਕਰਨ ਨੇ ਵੀ ਕੱਢਣਾ ਹੀ ਆ। ਤੇ ਚੌਥੇ ਹਿੱਸੇ 'ਚ ਕੀ ਆਉਣਾ ਵਾ?
ਤੇ ਉਦਾਂ ਸਾਨੂੰ ਕੀ ਦੇਂਦੇ ਆ?
ਅੱਛਾ, ਉਦਾਂ ਕੱਖ ਨਹੀਂ ਦੇਣ ਦੇ ਉਹ ਹੈ?
ਕੀ ਮਿਲਦੇ ਆ ਦੱਸੋ ਸਹੀ?
ਰਸੋਈ ਦੇ ਸੌਦੇ ਦਾ ਤੈਨੂੰ ਪਤਾ ਵਾ ਕਿਹੜੇ ਵੇਲੇ ਆਉਂਦਾ ਵਾ? ਹੈ, ਖੰਡ ਪੱਤੀ ਨੀ ਮੁੜ ਕੇ ਪੂਰੀ ਹੋਣੀ ਤੇਕੋਂ।
ਕੱਲਾ ਖਾਣ ਦਾ ਨਹੀਂ ਹੁੰਦਾ ਵੀ ਬਸ ਰੋਟੀ ਪਾਣੀ ਖਾ ਲਿਆ ਤੇ ਸੌਂ ਲਿਆ। ਜਿੱਥੇ ਜਾਣਾ ਆਉਣਾ ਵਾ ਉੱਥੇ ਤੇ ਇਹਨਾਂ ਨੇ ਕਦੀ ਹੱਸ ਕੇ ਪੈਸਾ ਫੜਾਇਆ ਨਹੀਂ ਆ, ਤੇ ਮੈਂ ਸੌਦੇ ਪੱਤੇ ਨੂੰ ਕੀ ਕਰਾਂ? ਸੌਦਾ ਪੱਤਾ ਦੋਵਾਂ ਜੀਆਂ ਦਾ ਆਇਆ ਹੋਵੇ ਨਾ ਤੇ 6 ਮਹੀਨੇ ਉਦਾਂ ਲੰਘ ਜਾਂਦੇ ਆ।
ਉਹ ਹਾਂ, ਜਿਹੜੀ ਗੱਲ ਵਾ ਨਾ ਆਪਣੇ ਕੋਲ ਹੀ ਰੱਖ ਚੰਗਾ, ਜੇ ਉਹਨਾਂ ਤੱਕ ਪਹੁੰਚ ਗਈ ਨਾ ਵੱਖ ਹੋ ਕੇ ਵੀ ਤੈਨੂੰ ਲੱਗ ਜੂਗਾ ਪਤਾ, ਠੀਕ ਆ ਨਾ? ਹੁਣ ਤੇ ਆਉਣ ਜਾਣ ਲੱਗਿਆ ਪੈਸੇ ਮੰਗੀਦੇ ਆ, ਤੇ ਚੱਲ ਇਹ ਆ ਵੀ ਖਿਜੋ ਖਜਾਈ ਕਰਕੇ ਲੈ ਲਈਦੇ ਉਹਨਾਂ ਕੋਲ। ਹੋਰ ਕੇ ਖਰਚੇ ਦਾ ਨੀ ਨਾ ਪਤਾ ਤੈਨੂੰ ਵੀ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਵਾ।
ਚਲੋ ਹਾਰ ਮੈਂ ਮੰਨ ਲੈਨੀ ਆ, ਹਿੱਸੇ ਤੇ ਤੁਸੀਂ ਸੁਣਾ ਦਿੱਤੇ ਆ, ਤਾਂ ਕੁੜੀ ਦਾ ਹਿੱਸਾ ਕਦਾ ਨਿਕਲਦਾ ਵਾ? ਉਹਦਾ ਤਾਂ ਨਹੀਂ ਨਾ ਹਲੇ ਕੋਈ ਵੀ ਹੱਕ ਬਣਦਾ, ਕੁਵਾਰੀ ਆ ਹਲੇ, ਉਹਨਾਂ ਹਿੱਸਾ ਕੱਢ ਕੇ ਕੀ ਕਰਨਾ ਵਾ?
ਮੇਰੀ ਗੱਲ ਸੁਣ, ਕੁੜੀ ਤੇ ਅਜੇ ਕੁਵਾਰੀ ਆ ਤੇ ਉਹਨਾਂ ਹਿੱਸਾ ਕੱਢਣਾ ਨਹੀਂ, ਵਿਆਹ ਤੇ 20 ਲੱਖ ਰੁਪਈਆ ਲੱਗਣਾ ਵਾ, ਤੇ ਜੇ ਅਸੀਂ ਅੱਡ ਹੋ ਗਏ ਨਾ ਫੇਰ ਤੂੰ ਹਿੱਸਾ ਦਵੇਂਗੀ? ਫੇਰ ਤੂੰ ਕਹਿਣਾ ਮਾਂ ਪਿਓ ਹੀ ਕਰੇ ਸਭ ਕੁਝ, ਫੇਰ ਨਹੀਂ ਉਹਨਾਂ ਨੇ ਕਰਨਾ, ਉਹਨਾਂ ਹਿੱਸਾ ਲੈਣਾ ਵਾ ਸਾਡੇ ਕੋਲ।
ਉਹ ਚਲੋ ਠੀਕ ਵਾ, ਤੁਸੀਂ ਤੇ ਮੇਰੀ ਗੱਲ ਕਦੀ ਮੰਨੀ ਨਹੀਂ ਆ, ਜਿੰਨਾ ਮਰਜ਼ੀ ਮੈਂ ਤੁਹਾਨੂੰ ਕਹਿ ਲਾਂ ਭਾਵੇਂ, ਤੁਹਾਨੂੰ ਫੇਰ ਉਹਨਾਂ ਦਾ ਹੀ ਹੇਜ ਆਉਂਦਾ ਵਾ ਵੀ ਉਹ ਚੰਗੇ ਆ।
ਉਹ ਮੈਂ ਤੇ ਤੇਰੀਆਂ ਮੰਨਣਾ ਵਾ, ਤੂੰ ਮੇਰੀ ਕਦੀ ਮੰਨੀ ਆ?
ਤੇ ਤੁਹਾਡੀਆਂ ਹੀ ਮੰਨਣ ਦੀ ਦੋਦੀ, ਜੇ ਮੰਨਣ ਦੀ ਆ ਤੇ ਇੱਥੇ ਪੈਰ ਲੱਗੇ ਆ, ਜੇ ਨਾ ਮੰਨਦੀ ਤਾਂ ਹੁਣ ਦੋਦਾਂ ਕਿਤੇ ਚਲ ਜਾਂਦੀ, ਜਿੱਦਾਂ ਦੇ ਇਹਨਾਂ ਦੇ ਕੰਮ ਆ ਸਾਰੇ ਟੱਬਰ ਦੇ।
ਆਹ ਮੈਂ ਤੈਨੂੰ ਫੇਰ ਕਹਿਣ ਡਿਆ ਵੀ ਹੌਲੀ ਬੋਲ, ਜੇ ਮਾਤਾ ਦੇ ਕੰਨੀ ਆਵਾਜ਼ ਪੈ ਗਈ ਨਾ ਤੇ ਮੁੜ ਕੇ ਰੌਲਾ ਵੇਖੀ ਕਿੱਦਾਂ ਪੈਣਾ ਵਾ ਘਰ ਦੇ ਵਿੱਚ।
ਕੀ ਕਰਾਂ ਪੈਣਾ ਵਾ, ਤੇ ਅੱਗੇ ਘੱਟ ਪੈਂਦਾ ਆ, ਅੱਗੇ ਵੀ ਰੋਜ਼ ਇਹੀ ਹਾਲ ਰਹਿੰਦਾ ਵਾ ਇਹਨਾਂ ਦਾ। ਤੁਹਾਡੇ ਕੰਮ ਨਾ ਇਹੋ ਹੀ ਰਹਿਣੇ ਆ, ਤੁਸੀਂ ਨੀ ਮੇਰੀ ਗੱਲ ਸੁਣਨੀ, ਕਰਦੇ ਰਹੋ ਮਰਜ਼ੀ ਆਪਣੀ।
ਮੈਂ ਕਿਹਾ ਪਤਾ ਨਹੀਂ ਇਹਨੇ ਕਿਹੜੀ ਗੱਲ ਕਰਨੀ ਹੈ। ਇਹੋ ਗੱਲ ਦਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਫੇਰ ਦਿਵਾਲੇ ਹੋ ਜਾਣਾ। ਪਤਾ ਇਹਨੂੰ ਲੱਗਦਾ ਨਹੀਂ ਕਿਹੜੀ ਗੱਲ ਕਰਨੀ ਕਿਹੜੀ ਨਹੀਂ। ਚੌਥੇ ਹਿੱਸੇ 'ਚ ਆਉਣਾ ਸਵਾਹ ਵਾ, ਵੱਖਰੇ ਹੋ ਗਏ ਤੇ ਪਤਾ ਨਹੀਂ ਇਹਨੇ ਕਿਹੜਾ ਪਲਾਟ ਖਰੀਦ ਲੈਣਾ।
ਇੱਕ ਤੇ ਨਾ ਧੁੱਪ ਵੀ ਬੜੀ ਆ, ਤੁਰਨਾ ਕਿਹੜਾ ਸੌਖਾ ਈ। ਲੈ ਆ ਵੀ ਚੰਗਾ ਹੋਇਆ ਈ ਓ ਜਿਹੜਾ ਇਹ ਵੀ ਬਾਹਰ ਟੱਕਰ ਵੀ ਆ, ਤੇ ਇਹਨਾਂ ਦੇ ਤੇ ਘਰ ਵੀ ਜਾਣ ਨੂੰ ਜੀ ਨਹੀਂ ਕਰਦਾ ਜਿੰਨਾ ਇਹਨਾਂ ਦੀ ਨੂੰਹ ਦੀ ਜ਼ਬਾਨ ਚੱਲਦੀ ਆ। ਚੱਲ ਹਾਂ, ਤੇਰੇ ਕੋਲ ਇੱਥੇ ਹੀ ਵਾਹ ਪਾ ਲੈਨੀ ਆ।
ਹਾਏ ਹਾਏ ਰੱਬਾ, ਆ ਤੁਰੀ ਆਉਣ ਡਈ ਆ, ਇਹਨੂੰ ਗੱਲਾਂ ਦਾ ਬੜਾ ਸਵਾਦ ਆ, ਹੁਣ ਇਹਨੇ ਸਵਾਦ ਲੈਣਾ ਈ, ਵੇਖੀ ਸਹੀ। ਚੱਲ ਭਿੰਡੀਆਂ ਤਾਂ ਤੋੜਾਂ, ਇਹਦੀ ਵੀ ਸੁਣ ਲੈਨੀ ਕੀ ਜਾਂਦੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋਰ ਪੂਜਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਠਾਕ। ਹੋਰ ਸੁਣਾ ਕੀ ਕਰਦੀ ਆਈ?
ਵਧੀਆ ਵਧੀਆ। ਇਹ ਭਿੰਡੀਆਂ ਤੇ ਹੈ ਨੀ, ਤੇ ਇੱਥੋਂ ਕੀ ਲੱਭਣ ਡੇ ਤੁਸੀਂ?
ਨੀ ਆ ਵੇਖ ਕਿੰਨੀਆਂ ਵਾ, ਡੰਗ ਜੋਗੀਆਂ ਨਿਕਲ ਆਉਣੀਆਂ, ਤੈਨੂੰ ਨੀ ਲੱਭਣ ਡਈਆਂ।
ਇਹ ਤੇ ਹੈ ਹੀ ਪੱਕੀਆਂ ਜੀਆਂ, ਚੱਲ ਸਾਨੂੰ ਵੀ ਕਿਸੇ ਦਿਨ ਖਵਾ ਛੜਿਓ ਜੇ ਹੋਣਗੀਆਂ ਤੇ।
ਤੂੰ ਹੀ ਲੈ ਜਾ, ਮੈਂ ਫੇਰ ਕਿਸੇ ਦਿਨ ਬਣਾ ਲੂੰਗੀ।
ਚੱਲ ਕੋਈ ਗੱਲ ਨੀ, ਹੁਣ ਤੁਸੀਂ ਤੋੜਨ ਡੇ ਹੁਣ ਬਣਾ ਲਓ। ਤੇ ਮੇਰੀ ਗੱਲ ਸੁਣੋ, ਆ ਮੈਂ ਕੱਲ ਪਰਸੋਂ ਇੱਥੋਂ ਦੀ ਲੰਘਣ ਡਈ ਸੀ ਤੇ ਤੁਹਾਡੇ ਘਰੋਂ ਬੜੀ ਆਵਾਜ਼ ਜੀ ਆਉਣ ਡਈ ਸੀ, ਗੱਲ ਕੀ ਆ?
ਨਹੀਂ ਨਹੀਂ, ਆਵਾਜ਼ ਤੇ ਕੋਈ ਨਹੀਂ ਆਉਂਦੀ, ਤੁਹਾਨੂੰ ਓਦਾਂ ਹੀ ਲੱਗਾ ਹੋਣਾ ਵਾ।
ਹਾਂ ਆਏ ਹਾਏ, ਵੇਖ ਲਾ ਰਿਹਾ ਨਾ ਤੁਹਾਡਾ ਉਹੀ ਕੰਮ। ਕਿਉਂ ਐਵੇਂ ਪਰਦੇ ਜੇ ਪਾਈ ਜਾਣ ਡਈ ਆ? ਸਾਰਾ ਪਤਾ ਹੁੰਦਾ ਆਂਢ ਗੁਆਂਢ ਵੀ ਕੀ ਕਿਸੇ ਦੇ ਘਰ ਹੋਣ ਡਿਆ ਵਾ।
ਉਹ ਨਹੀਂ ਨਹੀਂ ਪੂਜਾ, ਤੇਰੇ ਮਨ ਦਾ ਭੁਲੇਖਾ ਵਾ। ਸੰਦੀਪ ਤੇ ਕਰਨ ਨਾ ਨਿੱਕੀ ਨਿੱਕੀ ਗੱਲ ਤੋਂ ਖਿਜੇ ਰਹਿੰਦੇ ਆ। ਇਹ ਦੋਵੇਂ ਭੈਣ ਭਰਾ ਕਿਤੇ ਗੱਲਾਂ ਬਾਤਾਂ ਕਰਦੇ ਹੋਣੇ ਤੇ ਤੂੰ ਉਹ ਸੁਣਿਆ ਹੋਣਾ ਵਾ।
ਨੇ ਮੈਂ ਐਡੀ ਸ਼ਦੈਨ ਥੋੜੀ ਆ ਜਿਹੜਾ ਮੈਨੂੰ ਮੁੰਡੇ ਦੀ ਤੇ ਕੁੜੀ ਦੀ ਆਵਾਜ਼ 'ਚ ਫਰਕ ਨਹੀਂ ਲੱਭਦਾ ਹੈ। ਕਰਨ ਦੀ ਆਵਾਜ਼ ਤੇ ਨੂੰਹ ਦੀ ਆਵਾਜ਼ ਇੱਕੋ ਜਿਹੀ ਥੋੜੀ ਆ ਵੀ ਜਿਹੜਾ ਮੈਨੂੰ ਪਤਾ ਨਹੀਂ ਲੱਗਣਾ। ਹੱਦ ਹੀ ਕਰਦੇ ਜੇ ਉਦਾਂ ਤੁਸੀਂ ਵੈਸੇ। ਵੈਸੇ ਨਾ ਉਹ ਸਿਆਣੇ ਕਹਿੰਦੇ ਹੁੰਦੇ ਆ ਵੀ ਪਰਦੇ ਨਹੀਂ ਪਾਉਣੇ ਚਾਹੀਦੇ, ਦੱਸਣਾ ਚਾਹੀਦਾ ਵਾ, ਕੋਈ ਨਾ ਕੋਈ ਗੱਲ ਦਾ ਹੱਲ ਨਿਕਲ ਆਉਂਦਾ ਹੁੰਦਾ ਆ।
ਉਹ ਨਹੀਂ ਨਹੀਂ, ਤੂੰ ਤੇ ਐਵੇਂ ਨਾ ਕੋਲੋਂ ਹੀ ਅੰਦਾਜ਼ੇ ਲਾ ਲਏ ਆ। ਏਦਾਂ ਦੀ ਗੱਲ ਕੋਈ ਨੀ ਗੀ ਹੈਗੀ। ਆ ਜਾ ਭਾਵੇਂ ਘਰ ਆਣ ਕੇ ਵੇਖ ਲੈ, ਵੇਖੀ ਝੱਟ ਹੀ ਮੇਰੀ ਨੂੰਹ ਨੇ ਤੇਰੇ ਵਾਸਤੇ ਚਾਹ ਬਣਾ ਲੈਣੀ ਆ।
ਆਹੋ, ਝੱਟ ਤੇ ਉਹ ਚਾਹ ਫਟਾਫਟ ਹੀ ਬਣਾ ਕੇ ਲੈ ਆਂਦੀ ਹੁੰਦੀ ਆ, ਪਰ ਓਦਾਂ ਬੰਦਾ ਆਪਣੇ ਘਰ ਵਿੱਚ ਸਲੂਕ ਨਾ ਰਵੇ। ਹਾਂ, ਇੱਥੇ ਬਾਕੀਆਂ ਨਾਲ ਸਲੂਕ ਨਾ ਰਹਿਣ ਦਾ ਕੀ ਫਾਇਦਾ ਜਦੋਂ ਆਪਣੇ ਘਰਦਿਆਂ ਨੂੰ ਨੀ ਚੱਜ ਨਾਲ ਪੁੱਛਣਾ ਤੇ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ। ਉਹ ਤੇ ਇੰਨੇ ਪਿਆਰ ਨਾਲ ਰਹਿੰਦੀ, ਕਿਤੇ ਰੋਟੀ ਪਾਣੀ ਮੈਨੂੰ ਨੀ ਬਣਾਉਣ ਦਿੰਦੀ, ਮੰਜੇ ਤੇ ਮੈਨੂੰ ਰੋਟੀ ਪਕਾ ਕੇ ਦਿੰਦੀ ਆ।
ਚੱਲ ਠੀਕ ਆ ਫਿਰ, ਜੇ ਨਹੀਂ ਤੂੰ ਪਰਦੇ ਪਾਉਣੇ ਹਟਣਾ ਤੇ ਮੈਂ ਉੱਥੇ ਕੀ ਕਰ ਸਕਦੀ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਤੁਸੀਂ ਮੈਨੂੰ ਇਹ ਦੱਸੋ ਵੀ ਕੁੜੀ ਦਾ ਕਿਤੇ ਹੋਇਆ ਰਿਸ਼ਤਾ ਕਿ ਨਹੀਂ? ਤੁਰੀ ਕੋਈ ਗੱਲ ਗੁੱਲ?
ਉਹ ਨਹੀਂ ਨਹੀਂ ਪੂਜਾ, ਦੱਸਾਂ ਤੇ ਬੜੀਆਂ ਪੈਣ ਡਈਆਂ ਸੀ, ਉਹਦੀ ਮਾਸੀ ਵੀ ਰਿਸ਼ਤਾ ਕਰਾਉਂਦੀ ਸੀ।
ਹਾਂ।
ਅਜੇ ਉਹਦੇ ਡੈਡੀ ਨਹੀਂ ਸੀ ਮੰਨਦੇ। ਕਿਉਂ, ਤੂੰ ਵਿਚੋਲਣ ਬਣਨ ਨੂੰ ਫਿਰਨ ਡਈ ਆ?
ਲੈ, ਜੇ ਰਿਸ਼ਤਾ ਚੰਗਾ ਹੋਵੇ ਤੇ ਵਿਚੋਲਣ ਬਣਨ ਚ ਕਿਹੜਾ ਡਰ ਵਾ? ਮੈਨੂੰ ਪਤਾ ਹੀ ਆ ਹੁਣ ਤੁਹਾਡੀ ਕੁੜੀ ਦਾ, ਹੈਂ ਇੱਥੇ ਲਾਗੇ ਹੀ ਤੇ ਸਾਡੇ ਵੱਡੀ ਖੇਡੀ ਹੋਈ ਆ, ਵੱਡੀ ਜਵਾਨ ਹੋ ਗਈ ਆ, ਪਤਾ ਹੀ ਹੁੰਦਾ ਬੱਚੇ ਦਾ ਵੀ ਕਿੱਦਾਂ ਦਾ ਧੀ ਪੁੱਤ ਆ।
ਨਹੀਂ ਨਹੀਂ, ਕੁੜੀ ਤੇ ਬੜੀ ਧੀਰੀ ਆ, ਕਦੀ ਉੱਚੀ ਆਵਾਜ਼ ਤੇ ਗੱਲ ਨੀ ਉਹਨੇ ਕਰਨੀ ਹੁੰਦੀ।
ਆਹੋ।
ਤੇ ਵੇਖ ਜੇ ਕੋਈ ਹੈਗਾ ਮੁੰਡਾ ਤੇ ਦੱਸ ਤੂੰ।
ਹਾਂ, ਇਹ ਤੇ ਹੈ। ਤੇ ਮੁੰਡਾ ਤੇ ਹੈਗਾ ਹੀ ਉਹ, ਤੇ ਹੈ ਵੀ ਬੜੇ ਸੌਖੇ ਬੰਦੇ ਈ ਓ। ਤੇ ਇਹ ਆ ਵੀ ਮਾਂ ਉਹਦੀ ਬੜੀ ਭਲੀ ਮਾਨਸੀ ਓ, ਰਹਿੰਦੀ ਵਿਚਾਰੀ ਬਿਮਾਰ ਸ਼ਮਾਰ ਜੀ ਆ।
ਅੱਛਾ
ਤੇ ਉਹ ਕਹਿਣ ਡੇ ਸੀ ਵੀ ਚੱਲ ਜੇ ਕੋਈ ਚੰਗੀ ਕੁੜੀ ਹੋਏ ਤੇ ਸਾਨੂੰ ਦੱਸ ਪਾਇਓ।
ਅੱਛਾ ਅੱਛਾ।
ਤੇ ਮੈਨੂੰ ਫਿਰ ਆਇਆ ਤੁਹਾਡੇ ਵੱਲੋਂ ਖਿਆਲ, ਮੈਂ ਚੱਲ ਰਮਨ ਭੈਣ ਜੀ ਨਾਲ ਗੱਲ ਕਰਦੀ ਆ, ਤੇ ਚੱਲ ਜੇ ਆਪਣੀ ਕੁੜੀ ਚੰਗੇ ਘਰ ਚਲ ਜੇ ਤੇ ਹੋਰ ਕੀ ਚਾਹੀਦਾ ਵਾ।
ਆਹ ਕਾਹਦੀ ਆਵਾਜ਼ ਆਉਂਦੀ ਆ ਬਾਹਰੋਂ? ਪਤਾ ਨੀ ਕੌਣ ਡਿਆ ਵਾ ਗੱਲਾਂ ਕਰਨ। ਇਹ ਕਿੱਧਰ ਆਈ ਆ? ਅੱਗਿਓਂ ਨੀ ਪਿੱਛੋਂ ਨੀ, ਹੁਣ ਬੜੀਆਂ ਸਲਾਹਾਂ ਡਈ ਕਰਨ ਮੰਮੀ ਦੇ ਨਾਲ। ਅੱਛਾ, ਵਿਆਹ ਵੱਲੋਂ ਸਲਾਹਾਂ ਹੋਣ ਡੀਆਂ ਵਾ। ਕਹਿੰਦੀ ਘਰ ਬਾਰ ਵੀ ਬੜਾ ਸੌਖਾ ਵਾ। ਕੋਈ ਗੱਲ ਨਹੀਂ, ਜਿਹੜੀਆਂ ਸਕੀਮਾਂ ਤੁਸੀਂ ਡਈਆਂ ਨਾ ਲਾਉਣ, ਉਹ ਤਾਂ ਪੂਰੀਆਂ ਮੈਂ ਵੀ ਨਹੀਂ ਹੋਣ ਦਿੰਦੀ। ਵੇਖੀ ਸਹੀ।
ਲੈ ਹੋਰ ਕੀ ਚਾਹੀਦਾ ਵਾ। ਤੇ ਕਿਤੇ ਹੈ ਲਾਗੇ ਸ਼ਾਗੇ ਹੀ ਆ ਕਿ ਦੂਰ ਦੇ ਆ?
ਉਹ ਨਹੀਂ ਨਹੀਂ, ਆ ਤੇ ਤੁਹਾਡੇ ਲਾਗੇ ਹੀ ਆ। ਆ ਹੁਣ ਤੁਸੀਂ ਫੋਨ ਕਰੋਗੇ ਤੇ ਅਗਲਿਆਂ 5 ਮਿੰਟਾਂ 'ਚ ਗੱਡੀ ਤੁਹਾਡੇ ਬੂਹੇ ਗਾੜੀ ਲਾ ਦਿਆ ਕਰਨੀ ਆ।
ਅੱਛਾ, ਲਾਗੇ ਹੀ ਆ ਤੇ ਕੋਈ ਗੱਲ ਨੀ।
ਆਹੋ, ਆ ਗੁਰਦਾਸਪੁਰ ਦੇ ਲਾਗੇ ਪਿੰਡ ਆ ਨੇ, ਨਿੱਕਾ ਜਿਹਾ ਪਿੰਡ ਹੀ, ਪਤਾ ਨੀ ਕੀ ਮੇਰੇ ਮੂੰਹ 'ਚ ਨਾ ਫਿਰਦਾ ਜਾਣ ਡੇ, ਮੈਨੂੰ ਚੇਤਾ ਨੀ ਆਉਣ ਡਿਆ ਈ। ਲੈ ਨੀ ਆ ਮੈਨੂੰ ਚੇਤਾ ਆ ਹੀ ਗਿਆ ਈ ਓ। ਨੀ ਆ ਜਿਹੜਾ ਪਿੰਡ ਈ ਓ ਤਿੱਬੜ, ਤੁਹਾਡੇ ਲਾਗੇ ਪੈਂਦਾ ਆ।
ਤਿੱਬੜ ਪਿੰਡ, ਪੈਲੀ ਵੀ ਕਹਿੰਦੀ 10 ਕਿੱਲੇ ਆ। ਕੋਈ ਗੱਲ ਨਹੀਂ, ਕਰਦੀ ਆ ਪਤਾ ਭਲਾ।
ਆਹੋ, ਤੇ ਉਹ ਤੇ ਨਾਲ ਹੀ ਆ ਬਿਲਕੁਲ।
ਆਹੋ।
ਤੇ ਕੋਈ ਗੱਲ ਨੀ, ਮੇਰੀ ਭੈਣ ਨਾਲ ਗੱਲ ਕਰ ਤੂੰ, ਹੁਣ ਕੁੜੀ ਤੇ ਵਿਆਹੁਣੀ ਆ ਤੇ ਲਾਗੇ ਸਾਕ ਜਿਹੜਾ ਨਾ ਸਰਾਣੇ ਦੀ ਬਾਂਹ ਹੁੰਦਾ ਵਾ।
ਹਾਂ, ਸਹੀ ਗੱਲ ਆ ਤੇਰੀ। ਚੱਲ ਕੋਈ ਨੀ, ਮੈਂ ਅੱਜ ਹੀ ਸ਼ਾਮਾਂ ਨੂੰ ਉਹਨਾਂ ਨਾਲ ਗੱਲ ਕਰਦੀ ਆ ਤੇ ਫਿਰ ਤੈਨੂੰ ਮੈਂ ਫੋਨ ਕਰਕੇ ਦੱਸ ਦੂੰਗੀ। ਘਰ ਨੀ ਓ ਮੈਂ ਆਉਣਾ ਹੈਗਾ, ਤੁਹਾਡੀ ਵਹੁਟੀ ਤੋਂ ਮੈਨੂੰ ਬੜਾ ਡਰ ਆਉਂਦਾ ਈ ਓ।
ਹਾਏ ਹਾਏ, ਲੈ ਦੱਸ ਹਾਂ, ਅਹੀਂ ਜੀਂਦੇ ਜਾਗਦੇ ਬੈਠੇ ਆ, ਵਹੁਟੀ ਦਾ ਕਾਹਦਾ ਡਰ ਵਾ? ਆ ਮੇਰੀ ਭੈਣ, ਚਾਹ ਬਣਾਵਾਂ ਤੇ ਚਾਹ ਪੀ ਕੇ ਜਾਵੀਂ।
ਨਹੀਂ, ਹੁਣ ਨੀ ਮੈਂ ਆਉਣਾ, ਮੰਨਿਆ ਕਰ ਗੱਲ ਨੂੰ। ਕੋਈ ਨੀ, ਸ਼ਾਮਾਂ ਨੂੰ ਆਉਂਗੀ ਮੈਂ, ਨਾਲੇ ਮੈਂ ਨਾ ਉਹਨਾਂ ਨਾਲ ਗੱਲ ਕਰ ਲਾਂ, ਨਾਲ ਫੋਟੋਆਂ ਫੋਟੋਆਂ ਮੰਗਾ ਲੈਣੀ ਮੁੰਡੇ ਦੀਆਂ।
ਚੱਲ ਠੀਕ ਵਾ, ਗੱਲ ਕਰਕੇ ਮੈਨੂੰ ਦੱਸੀ ਜ਼ਰੂਰ।
ਆਹੋ। ਆਹ ਚੱਲ ਠੀਕ ਆ, ਤੇ ਭਿੰਡੀਆਂ ਇੱਕ ਵਾਰੀ ਖਵਾਲ ਦੀ ਮੈਨੂੰ, ਉਹ ਨਾ ਇਹ ਕੱਲੀਆਂ ਖਾਂਦੀ ਰਵੇ।
ਲੈ ਦੱਸ, ਮੈਂ ਤੇ ਕਹਿਣ ਡਈ ਖਲੋ ਜਾ, ਮੈਂ ਤੈਨੂੰ ਤੋੜ ਹੀ ਦਿੰਨੀ ਆ।
ਨਹੀਂ ਚੱਲ ਹੁਣ ਤੂੰ ਬਣਾ ਲਾ, ਤੇਰੀ ਨੂੰਹ ਨੇ ਅੱਗੇ ਕਹਿਣ ਡਿਆ ਆਪਣਾ ਭਿੰਡੀਆਂ ਕਿਹਨੂੰ ਦੇ ਆਈ ਆ ਮੰਮੀ।
ਉਹ ਨਹੀਂ ਨਹੀਂ, ਉਹ ਨੀ ਕੁਛ ਕਹਿੰਦੀ, ਨਹੁੰ ਦਾ ਏਡਾ ਮੈਨੂੰ ਡਰ ਪਿਆ ਕਿਤੇ ਜੇ ਘਰ ਬਾਹਰ ਮੇਰਾ ਵਾ।
ਘਰ ਭਾਵੇਂ ਡਰਦੀ ਹੋਵੇ ਤੇ ਇੱਥੇ ਵੇਖ ਕਿੱਦਾਂ ਡਈ ਆ।
ਨਹੀਂ ਨਹੀਂ, ਮੈਂ ਨੀ ਡਰਦੀ ਉਹਦੇ ਕੋਲ, ਜੇ ਉਹ ਸ਼ੇਰ ਵਾ ਨਾ, ਮੈਂ ਸਵਾ ਸ਼ੇਰ ਆ।
ਚੱਲ ਠੀਕ ਆ, ਠੀਕ ਆ, ਏਦਾਂ ਹੀ ਬਣ ਕੇ ਰਹਿਣਾ ਵਾ, ਕਮਜ਼ੋਰ ਨੀ ਪਈਦਾ ਹੁੰਦਾ ਵਹੁਟੀਆਂ ਅੱਗੇ।
ਹੋਰ ਕੀ ਆ। ਚੱਲ ਦੱਸ ਤੇ ਪਾਉਣ ਡਈ ਆ ਤੇ ਰਿਸ਼ਤਾ ਵੀ ਕਹਿਣ ਡਈ ਆ ਲਾਗੇ ਆ। ਕੋਈ ਗੱਲ ਨੀ, ਇਹਦੇ ਡੈਡੀ ਨੂੰ ਕਹਿੰਨੀ ਆ ਵੀ ਹੁਣ ਹਾਂ ਕਰ ਦਈਏ। ਬਹੁਤੀ ਵਾਰਾਂ ਨਾ ਸਾਰਿਆਂ ਨੂੰ ਨਾ ਕਰੀ ਗਏ ਨਾ, ਅੱਜ ਤੇ ਲੋਕੀ ਸਾਨੂੰ ਦੱਸ ਪਾਉਣ ਡਏ ਆ ਤੇ ਕੱਲ ਨੂੰ ਸਾਨੂੰ ਕਹਿਣਾ ਪੈਣਾ ਵਾ ਵੀ ਸਾਡੀ ਕੁੜੀ ਦਾ ਰਿਸ਼ਤਾ ਕਰਾਓ ਤੇ ਕਿਸੇ ਨੇ ਹਾਂ ਨੀ ਗੀ ਕਰਨੀ। ਨਾਲੇ ਆ ਤੇ ਲਾਗੇ ਆ, ਪੁੰਨ ਛਾਣ ਅਸੀਂ ਆਪੇ ਸਾਰੀ ਕਰ ਲੈਣੀ ਆ। ਚੱਲ ਭਿੰਡੀਆਂ ਬਾਅਦ ਚ ਤੋੜਦੀ ਆ, ਪਹਿਲਾਂ ਜਾ ਕੇ ਇਹਨਾਂ ਨਾਲ ਗੱਲ ਕਰਦੀ ਆ।
ਓ ਰਮਨ, ਆ ਪਾਣੀ ਲੈ ਕੇ ਆਈ। ਮੈਂ ਤੈਨੂੰ ਆਵਾਜ਼ਾਂ ਦੇਣਾ, ਪਾਣੀ ਲੈ ਆਈ।
ਉਹ ਪਾਣੀ ਤਾਂ ਤੁਹਾਡੇ ਲਈ ਬਾਅਦ ਚ ਲਿਆਉਂਦੀ ਆ, ਮੈਂ ਕਦੋਂ ਦੀ ਤੁਹਾਨੂੰ ਉਡੀਕਣ ਡਈ ਆ।
ਹਾਂ,
ਮੈਂ ਨਹਾ ਨੂੰ ਵੀ ਲਿਆ ਤੇ ਤੁਸੀਂ ਕਿੱਥੇ ਚਲ ਗਏ ਸੀਗੇ?
ਜਾਣਾ ਕਿੱਥੇ, ਬੰਬੀ ਤੇ ਜਾਣਾ ਸੀ, ਹੋਰ ਮੈਂ ਕਿੱਥੇ ਜਾਣਾ ਸੀ?
ਲੈ ਦੱਸ, ਇੰਨਾ ਚਿਰ ਬੰਬੀ ਤੇ ਲਾਉਣਾ ਸੀਗਾ।
ਤੇ ਜਦੋਂ ਬੰਬੀ ਤੇ ਜਾਈਏ ਤਾਂ ਫਿਰ ਵੀਰ ਭਰਾ ਕੋਈ ਮਿਲ ਹੀ ਪੈਂਦਾ ਵਾ ਰਾਹ 'ਚ।
ਗੱਲ ਹਾਂ ਕਹੋ ਨਾ ਵੀ ਉੱਥੇ ਵੀਰ ਭਰਾ ਮਿਲ ਪਏ ਸੀ ਤੇ ਗੱਲਾਂ ਕਰਨ ਡੈ ਪਏ ਸੀਗੇ।
ਉਹ ਤੂੰ ਗੱਲ ਕਰ ਜਿਹੜੀ ਕਰਨ ਆਈ ਆ, ਦੱਸ।
ਗੱਲ ਮੈਂ ਤੁਹਾਨੂੰ ਕੀ ਦੱਸਣੀ ਆ, ਗੱਲ ਏਦਾਂ ਵਾ, ਆਪਣੀ ਗਵਾਂਢਣ ਨੀ ਪੂਜਾ, ਉਹ ਸੰਦੀਪ ਬਾਰੇ ਨਾ ਦੱਸ ਪਾਉਣ ਡਈ ਆ।
ਆਹੋ।
ਆਂਦੀ ਆ ਵੀ ਮੁੰਡਾ ਵੀ ਕੱਲਾ ਕੱਲਾ ਵਾ ਤੇ ਘਰ ਬਾਰ ਬੜਾ ਸੋਹਣਾ ਬਣਿਆ ਵਾ, 10 ਕਿੱਲੇ ਜ਼ਮੀਨ ਦੇ ਮੁੰਡੇ ਨੂੰ ਆਉਂਦੇ ਆ ਤੇ ਮਾਂ ਜਿਹੜੀ ਆ ਨਾ ਵੀ ਬੜੇ ਸੁਭਾਅ ਚੰਗੇ ਦੀ ਮਾਲਕ ਆ ਤੇ ਪਰ ਰਹਿੰਦੀ ਥੋੜੀ ਨਾ ਬਿਮਾਰ ਜੀ ਆ। ਆਂਦੀ ਜੇ ਤੁਸੀਂ ਸੰਦੀਪ ਦਾ ਰਿਸ਼ਤਾ ਕਰਨਾ ਵਾ ਤੇ ਮੈਂ ਕਿਹਾ ਵੀ ਕਰਨਾ ਹੀ ਆ, ਜੇ ਚੰਗਾ ਘਰ ਪਰਿਵਾਰ ਵਾ ਤੇ ਕੋਈ ਗੱਲ ਨੀ, ਤੂੰ ਗੱਲ ਚਲਾ ਤੇ ਅਸੀਂ ਕਰ ਲਾਂਗੇ ਰਿਸ਼ਤਾ। ਤੇ ਮੈਂ ਤੁਹਾਨੂੰ ਦੱਸਦੀ ਆ ਤੇ ਕਹਿਣ ਡਈ ਪਿੰਡ ਵੀ ਲਾਗੇ ਹੀ ਆ, ਆ ਤਿੱਬੜ ਨੀ ਗਾ
ਆਹੋ,
ਤੇ ਲਾਗੇ ਥਾਂ ਰਿਸ਼ਤੇਦਾਰੀ ਹੋਵੇ ਤੇ ਸਰਾਣੇ ਦੀ ਬਾਂਹ ਹੁੰਦੀ ਆ, ਠੀਕ ਕਿ ਨਹੀਂ?
ਗੱਲ ਤੇ ਤੇਰੀ ਠੀਕ ਆ।
ਤੇ ਹੁਣ ਐਰਕਾ ਨਾ ਨਾ ਕਰਿਓ, ਕਿਉਂਕਿ ਘਰ ਵਿੱਚ ਵੀ ਕਲੇਸ਼ ਪਿਆ ਰਹਿੰਦਾ ਵਾ ਤੇ ਰਾਜੀ ਖੁਸ਼ੀ ਨਾ ਧੀ ਭੈਣ ਆਪਣੇ ਘਰ ਜਾਵੇ ਨਾ, ਉਹਦੇ ਨਾਲ ਦੀ ਰੀਸ ਨੀ ਗੀ।
ਰਮਨ, ਆਹ ਤੇ ਬੜੀ ਵਧੀਆ ਗੱਲ ਵਾ। ਜੇ ਪੂਜਾ ਦੱਸ ਪਾਉਣ ਡਈ ਆ ਤੇ ਜੇ ਪੈਲੀ ਵੀ ਇੰਨੀ ਆ ਤੇ ਘਰ ਬਾਹਰ ਚੰਗਾ ਵਾ, ਤੇ ਸਾਨੂੰ ਹੋਰ ਕੀ ਚਾਹੀਦਾ ਵਾ? ਹੁਣ ਅਸੀਂ ਮੌਕਾ ਨਹੀਂ ਹੱਥੋਂ ਜਾਣ ਦੇਣਾ।
ਤੇ ਕੀ ਕਹਿੰਦੀ ਸੀ ਭੈਣ ਭਰਾ ਕਿੰਨੇ ਗਾ? ਦੱਸਿਆ ਨਹੀਂ ਉਹਨੇ ਕੁਝ ਵੀ? ਉਹ ਨਾਲੇ ਤੋਂ ਦੱਸਣ ਡਈ ਆ ਕਿ ਤਿੱਬੜ ਪਿੰਡ ਵਾ, ਆਪਣੇ ਲਾਗੇ ਤਾਂ ਹੈਗਾ, 20 ਬੰਦੇ ਉੱਥੇ ਵਾਕਫ ਵਾ ਆਪਣੇ, ਤੇ ਉਹਨਾਂ ਕੋਲ ਪੁੱਛ ਗਿੱਛ ਕਰ ਲੈਂਦੇ ਆ, ਜੇ ਚੰਗਾ ਰਿਸ਼ਤਾ ਹੋਊਗਾ ਤੇ ਕਰ ਦਾਂਗੇ ਫਿਰ।
ਚਲੋ ਇਹ ਗੱਲ ਤੇ ਤੁਹਾਡੀ ਠੀਕ।
ਰਮਨ, ਪਿੰਡ ਤੇ ਉਹਨਾਂ ਨੇ ਤਿੱਬੜ ਦੱਸਤਾ ਵਾ, ਤੇ ਉਹਨਾਂ ਨੇ ਜੱਟ ਦਾ ਨਾਂ ਥਾਂ ਨਹੀਂ ਦੱਸਿਆ ਵੀ ਕੀ ਨਾਂ ਨੂੰ ਆ ਉਹਨਾਂ ਦਾ। ਮੈਨੂੰ ਇਹ ਆ ਵੀ ਨਾਂ ਦਾ ਪਤਾ ਲੱਗ ਜੇ ਤੇ ਚੱਲ ਫੇਰ ਬੰਦਾ ਫੋਨ ਤੇ ਵੀ ਗੱਲ ਕਰ ਲੈਂਦਾ ਵਾ ਤੇ ਉੱਦਾਂ ਵੀ ਪਤਾ ਕਰ ਆਉਂਦਾ ਜਾ ਕੇ।
ਮੈਨੂੰ ਲੱਗਦਾ ਉਹ ਰਿਸ਼ਤੇ ਵਾਲੀ ਗੱਲ ਹੀ ਡੇ ਆ ਕਰਨ। ਇਦਾਂ ਕਰਨੀ ਆ, ਲਾਗੇ ਜਾਨੀ ਆ ਉਹ ਵੀ ਕਿਸੇ ਬਹਾਨੇ ਦੇ ਨਾਲ, ਤੇ ਪਤਾ ਕਰਦੀ ਆ ਕਿ ਸੱਚੀ ਪਿੰਡ ਉਹੋ ਹੀ ਆ। ਇਹ ਕੀ ਪੱਕਾ ਪਤਾ ਤਾਂ ਲੱਗ ਜਾਊਗਾ। ਪਾਣੀ ਲੈ ਕੇ ਜਾਨੀ ਆ, ਫਿਰ ਗੱਲ ਸੁਣਦੀ ਆ ਸਾਰੀ।
ਆਹੋ।
ਉਹ ਕਹਿੰਦੀ ਸੀ।
ਆ ਡੈਡੀ ਪਾਣੀ। ਡੈਡੀ, ਕਿਹਦੇ ਰਿਸ਼ਤੇ ਦੀ ਗੱਲ ਦਈ ਕਰਨਾ?
ਉਹ ਤਾਂ ਅਸੀਂ ਸੰਦੀਪ ਦੇ ਰਿਸ਼ਤੇ ਦੀ ਡੇ ਸੀ ਗੱਲਬਾਤ ਕਰਨ।
ਅੱਛਾ ਅੱਛਾ, ਹੁਣ ਹੁੰਦਿਆ ਵਾ?
ਆਹੋ, ਡਈ ਪੂਜਾ ਆਈ ਸੀ ਕਿਤੇ ਤੇਰੀ ਮੰਮੀ ਵੱਲ।
ਅੱਛਾ।
ਤੇ ਉਹ ਕਹਿਣ ਡਈ ਵੀ ਘਰ ਬਾਹਰ ਚੰਗਾ ਵਾ, ਤੇ ਮੈਂ ਕਿਹਾ ਚੱਲ ਵੇਖ ਲੈਂਦੇ ਆ।
ਠੀਕ ਠੀਕ ਆ, ਕਿਹੜਾ ਪਿੰਡ ਪੁੰਡ?
ਕੋਈ ਗੱਲ ਨਹੀਂ, ਜਦੋਂ ਗੱਲ ਤੁਰੂਗੀ ਨਾ ਸਾਰਾ ਕੁਝ ਤੁਹਾਨੂੰ ਦੱਸ ਦਾਂਗੇ। ਅਜੇ ਉਹਨੇ ਪਿੰਡ ਨਹੀਂ ਦੱਸਿਆ। ਤੇਰੇ ਕੰਨ ਸਾਡੇ ਵੱਲ ਹੀ ਰਹਿੰਦੇ ਆ ਵੀ ਕਿਹੜੀ ਗੱਲ ਕਰਨ ਡਏ ਆ ਇਹ। ਮੈਂ ਦਵਾ ਦਵ ਜਾ ਕੇ ਸੁਣ ਲਾਂ।
ਤੇ ਨਾ ਦੱਸੋ, ਮੈਂ ਕਿਹੜਾ ਪੁੱਛਣ ਨੂੰ ਤਿਆਰ ਬੈਠੀ ਆ। ਉਹ ਮੈਂ ਪਾਣੀ ਦੇਣਾ ਹੀ ਡੈਡੀ ਜੀ ਨੂੰ, ਤਾਂ ਮੈਨੂੰ ਪਤਾ ਲੱਗ ਗਿਆ ਵੀ ਕਿਹੜੀ ਗੱਲ ਹੋਂਦੀ ਆ।
ਆਨੇ ਬਹਾਨੇ ਅੰਨੀ ਆ ਵੀ ਕੀ ਗੱਲਾਂ ਕਰਨ ਡਏ ਆ।
ਉਹ ਸਾਨੂੰ ਫਿਰ ਤੁਸੀਂ ਘਰ ਦੇ ਵਿੱਚ ਸਮਝਦੇ ਨਹੀਂ ਨਾ ਵੀ ਇਹ ਵੀ ਘਰ ਦੇ ਹੈਗੇ ਆ, ਤੇ ਚਲੋ ਕੋਈ ਗੱਲ ਨਹੀਂ ਆ।
ਨਹੀਂ ਅਜੇ ਤਾਂ ਉਹਨੇ ਨਾ ਦੱਸ ਹੀ ਪਾਈ ਆ ਵੀ ਤੁਸੀਂ ਰਿਸ਼ਤਾ ਕਰਨਾ ਵਾ। ਪੁੱਛਣ ਹੀ ਆਈ ਸੀ ਮੈਨੂੰ ਮਾੜਾ ਜਿਹਾ ਵੀ ਕੁੜੀ ਮੰਗੀ ਤੇ ਨੀ ਗੀ, ਤੂੰ ਉਸੇ ਵੇਲੇ ਹੀ ਆ ਗਈ ਆ ਵੀ ਪਤਾ ਨਹੀਂ ਰਿਸ਼ਤਾ ਕਰ ਵੀ ਦਿੱਤਾ ਘਰੇ ਇਹਨਾਂ ਨੇ।
ਰਮਨ, ਜੇ ਕੁੜੀ ਨੇ ਪਿੰਡ ਪੁੱਛ ਹੀ ਲਿਆ ਤੇ ਆਖਰ ਕਿੱਧਰ ਦੀ ਆ ਗਈ ਆ?
ਡੈਡੀ ਜੀ ਇਦਾਂ ਵੇਖ ਲਓ ਇਹ ਕਰਦੇ ਆ ਹੈਂ, ਫਿਰ ਘਰ ਦੇ ਵਿੱਚ ਨਾ ਹੋਇਆ ਵਾਂਗੂ ਸਮਝਦੇ ਆ ਨਾ।
ਅੱਜ ਨਾ ਪਤਾ ਲੱਗੂਗਾ, ਹੋਰ ਦੋਵਾਂ ਨੂੰ ਪਤਾ ਤਾਂ ਲੱਗਣਾ ਹੀ ਉਹਨੂੰ।
ਤੇ ਨਾ ਦੱਸੋ ਸਾਨੂੰ, ਕੋਈ ਗੱਲ ਨਹੀਂ ਆ। ਤੇ ਕੱਲ ਨੂੰ ਜੇ ਕੋਈ ਪੁੱਛੂਗਾ ਤੇ ਅਸੀਂ ਵੀ ਕਹਿ ਦਾਂਗੇ ਸਾਨੂੰ ਪਤਾ ਕੁਛ ਨਹੀਂ, ਸਾਨੂੰ ਕੀ ਪਤਾ ਕਿੱਥੇ ਕੀਤਾ ਕਿੱਥੇ ਨਹੀਂ, ਇਹੋ ਹੀ ਕਹਿਣਾ ਫਿਰ ਆਪਾਂ।
ਨਾ ਪਿੰਡ ਦਾ ਤੇ ਮੈਨੂੰ ਨਹੀਂ ਪਤਾ।
ਉਹ ਚੱਲ ਪੁੱਤ, ਤੂੰ ਗੁੱਸਾ ਨਾ ਕਰ, ਤੈਨੂੰ ਪਤਾ ਤਾਂ ਹੈ ਇਹਦੇ ਸੁਭਾਅ ਦਾ।
ਉਹ ਪਿੰਡ ਦਾ ਮੈਨੂੰ ਨਹੀਂ ਅਜੇ ਉਹਨੇ ਦੱਸਿਆ, ਅਜੇ ਤੇ ਮੈਨੂੰ ਇੰਨਾ ਹੀ ਪੁੱਛਿਆ ਉਹਨੇ ਵੀ ਕੁੜੀ ਮੰਗਣੀ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ ਮੰਗ ਲਾਂਗੇ, ਤੇਰੇ ਭਾਜੀ ਨਾਲ ਸਲਾਹ ਕਰੂੰ। ਜਾ ਜਾ ਕੇ ਤਾਂ ਆਪਣਾ ਕੰਮ ਕਰ।
ਉਹ ਮੰਮੀ ਸਿੱਧੀ ਗੱਲ ਵਾ ਵੀ ਤੁਸੀਂ ਸਾਨੂੰ ਨਹੀਂ ਦੱਸਣਾ ਹੈਗਾ, ਠੀਕ ਵਾ ਨਾ?
ਜਦੋਂ ਰਿਸ਼ਤਾ ਹੋਣਾ ਨਾ ਘਰ ਪਰਿਵਾਰ ਸਾਰੇ ਪਤਾ ਲੱਗਣਾ ਵਾ।
ਉਹ ਪੁੱਤ, ਕੋਈ ਗੱਲ ਨਹੀਂ, ਤੁਹਾਡੀ ਸਲਾਹ ਤੋਂ ਬਗੈਰ ਥੋੜਾ ਹੀ ਰਿਸ਼ਤਾ ਕਰ ਦੇਣਾ ਵਾ।
ਤੁਹਾਡੇ ਤੋਂ ਓਹਲਾ ਨਹੀਂ ਰਹਿਣਾ। ਜਾ ਜਾ ਕੇ ਚਾਹ ਬਣਾ ਘੁੱਟ।
ਉਹ ਪਤਾ ਵਾ ਡੈਡੀ ਜੀ ਕਿੰਨਾ ਕੁ ਪੁੱਛਣਾ ਵਾ, ਜਿੰਨਾ ਕੁ ਹੁਣ ਦੱਸਣ ਦੇ ਓਨਾ ਕੁ ਬਾਅਦ ਚ ਪੁੱਛਣਾ ਵਾ, ਸਾਨੂੰ ਕਿਹੜਾ ਭੁਲੇਖਾ ਕੇ ਗੱਲ ਦਾ।
ਅਜੇ ਤਾਂ ਪੁੱਤ ਮੈਨੂੰ ਆਪ ਨਹੀਂ ਪਤਾ ਪਿੰਡ ਕਿਹੜਾ ਵਾ।
ਜਾ ਘੁੱਟ ਚਾਹ ਬਣਾ ਹੁਣ ਜਾ ਕੇ। ਹੁਣ ਸਭ ਕੁਝ ਦੱਸੂਗੀ ਤੇ ਫੇਰ ਹੀ ਜਾਵੀਂ ਚੰਗਾ, ਓਨਾ ਚਿਰ ਨਾ ਜਾਵੀਂ ਉੱਠ ਕੇ।
ਤੇ ਨਾ ਦੱਸੋ, ਮੈਂ ਕਿਹੜੀ ਪੁੱਛਣ ਨੂੰ ਤਿਆਰ ਵਾਂ, ਸਾਡੇ ਵੱਲੋਂ ਕਰੋ ਤੇ ਭਾਵੇਂ ਨਾ ਕਰੋ।
ਐਡੀ ਵੱਧ ਵਾ ਨਾ, ਇਹਦਾ ਧਿਆਨ ਸਾਡੇ ਵੱਲ ਹੀ ਰਹਿੰਦਾ ਵਾ ਵੀ ਕਿੱਥੇ ਗੱਲ ਕਰਨ ਡਏ ਆ, ਕਿੱਥੇ ਰਿਸ਼ਤਾ ਹੋਣ ਡਿਆ ਵਾ, ਵੀ ਕੀ ਹਿਸਾਬ ਕਿਤਾਬ ਆ। ਹੁਣ ਗੱਲ ਜਿਹੜੀ ਕਰਨੀ ਘਰ ਵਿੱਚ ਹੀ ਕਰਨੀ ਆ, ਕਿੱਥੇ ਜਾ ਕੇ ਗੱਲ ਕਰੇ। ਉੱਠੋ ਤਾਂ ਚਾਹ ਪਾਣੀ ਪੀਓ ਤੁਸੀਂ ਵੀ।
ਮੈਂ ਤਾਂ ਆਖਿਆ ਵੀ ਰਮਨ ਦੇ ਸੁਭਾਅ 'ਚ ਕੋਈ ਫਰਕ ਪੈ ਜਾਊਗਾ, ਪਰ ਕੋਈ ਨਹੀਂ ਫਰਕ ਪਿਆ। ਚੱਲ ਜੇ ਉਹ ਕੁੜੀ ਨੇ ਪੁੱਛ ਹੀ ਲਿਆ ਸੀ ਵੀ ਕਿਹੜਾ ਪਿੰਡ ਵੀੜ ਵਾ ਜਾਂ ਕਿੱਦਾਂ ਕੋਈ ਗੱਲਬਾਤ ਕੀਤੀ ਆ, ਤਾਂ ਦੱਸਣ 'ਚ ਕੀ ਹਰਜ ਵਾ? ਪਤਾ ਤਾਂ ਅਕਸਰ ਉਹਨਾਂ ਨੂੰ ਲੱਗਣਾ ਹੀ ਆ। ਹੱਦ ਹੋਈ ਇਹਦੇ ਵਾਲੀ ਵੀ, ਇਹ ਵੀ ਕਿਹੜੀ ਕਪੱਤ ਤੋਂ ਡਰਦੀ ਆ।
ਸੰਦੀਪ ਫੋਨ ਵੇਖਣ ਡਈ ਆ।
ਆ ਜਾਓ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਬਾਹਰ ਕਿਹਦੇ ਲਾਗੇ ਖਲੋਤੇ ਸੀ? ਕਦੋਂ ਦੇ ਖਲੋਤੇ ਆ, ਮੈਂ ਕੈਮਰੇ 'ਚ ਵੇਖਣ ਡਈ ਸੀ।
ਨੀ ਖਲੋਣਾ ਕਿਹਦੇ ਲਾਗੇ ਸੀ, ਉਹ ਆਪਣੀ ਗਵਾਂਢਣ ਨੀ ਪੂਜਾ।
ਹਾਂਜੀ।
ਮੈਂ ਤੇ ਭਿੰਡੀਆਂ ਤੋੜਨ ਡਈ ਹਾਂ ਤੇ ਉਹ ਵੀ ਆ ਗਈ ਮੇਰੇ ਲਾਗੇ।
ਅੱਛਾ, ਕੀ ਕਹਿੰਦੇ?
ਉਹਨੇ ਕਹਿਣਾ ਕੀ ਆ, ਤੇਰੇ ਰਿਸ਼ਤੇ ਬਾਰੇ ਦੱਸ ਪਾਉਣ ਡਈ ਸੀ।
ਲੈ ਮੰਮੀ, ਫੇਰ ਰਿਸ਼ਤਾ ਡੈ ਪਏ ਤੁਸੀਂ ਕਰਨ। ਮੈਂ ਨੀ ਗਾ ਵਿਆਹ ਕਰਾਉਣਾ ਹਜੇ, ਹਜੇ ਮੇਰੀ ਪੜ੍ਹਾਈ ਨਹੀਂ ਪੂਰੀ ਹੋਈ, ਪੜ੍ਹਾਈ ਤੇ ਪੂਰੀ ਹੋ ਲੈਣ ਦੋ।
ਕੋਈ ਗੱਲ ਨਹੀਂ, ਜਿੱਥੇ ਵੀ ਰਿਸ਼ਤਾ ਕਰਨਾ ਵਾ ਨਾ, ਉਹਨਾਂ ਨਾਲ ਪਹਿਲਾਂ ਗੱਲ ਕਰਾਂਗੇ ਵੀ ਕੁੜੀ ਦੀ ਪੜ੍ਹਾਈ ਜਿਹੜੀ ਆ ਨਾ, ਉਹ ਕੰਪਲੀਟ ਤੁਸੀਂ ਕਰਾਉਣੀ ਆ। ਤੂੰ ਫਿਕਰ ਕਿਹੜੀ ਗੱਲ ਦਾ ਕਰਦੀ ਆ? ਅਸੀਂ ਬੈਠੇ ਆ ਨਾ ਅਜੇ, ਸਾਰੀ ਗੱਲਬਾਤ ਕਰਕੇ ਫੇਰ ਹੀ ਗੱਲ ਤੋਰਾਂਗੇ। ਪੁੱਤ, ਚੰਗੇ ਘਰ ਬਾਹਰ ਨਾ ਛੇਤੀ ਨੀਗੇ ਲੱਭਦੇ ਆ, ਤੇ ਤੇਰੇ ਕਰਮ ਚੰਗੇ ਆ, ਜਿਹੜਾ ਪਹਿਲੇ ਰਿਸ਼ਤੇ ਦੀ ਦੱਸ ਪਈ ਉਹ ਵੀ ਸੌਖੀ ਸਾਮੀ ਸੀ, ਜੇ ਹੁਣ ਇਹਨੇ ਦੱਸ ਪਾਈ ਉਹ ਵੀ ਸੌਖੀ ਸਾਮੀ ਆ। ਪੁੱਤ, ਕਰਮਾਂ ਨਾਲ ਰਿਸ਼ਤੇ ਲੱਭਦੇ ਆ।
ਮੰਮੀ, ਤੁਸੀਂ ਪੜ੍ਹਾਈ ਦੀ ਗੱਲ ਕਰਨ ਡੇ ਆ ਨਾ ਕਿ ਉਹ ਪੜ੍ਹਾ ਲੈਣਗੇ, ਬਾਅਦ 'ਚ ਨਹੀਂ ਕੋਈ ਵੀ ਪੜ੍ਹਾਉਂਦਾ ਹੁੰਦਾ, ਇਹ ਤੁਹਾਨੂੰ ਵੀ ਪਤਾ ਵਾ।
ਕੋਈ ਗੱਲ ਨਹੀਂ, ਸਾਰੀ ਗੱਲ ਹੋ ਜੂਗੀ, ਤੂੰ ਕਿਹੜੀ ਗੱਲ ਦਾ ਫਿਕਰ ਕਰਦੀ ਆ?
ਤੇ ਜੇ
ਸਾਨੂੰ ਨੀ ਪਤਾ ਵੀ ਅਸੀਂ ਖਰਚਾ ਲਾਇਆ ਵਾ ਤੇਰੇ ਤੇ।
ਬਾਅਦ 'ਚ ਮੁੱਕਰ ਗਏ ਤੇ ਫੇਰ ਕੀ ਕਰੋਗੇ?
ਨਹੀਂ ਮੁੱਕਰਦੇ।
ਫਿਰ ਤੁਸੀਂ ਪੜ੍ਹਾ ਲਓਗੇ?
ਉਹ ਜਿਹੜੇ ਚੰਗੇ ਘਰਾਂ ਦੇ ਹੁੰਦੇ ਆ ਨਾ, ਉਹਨਾਂ ਨੂੰ ਪੜ੍ਹਾਈ ਦਾ ਪਤਾ ਹੁੰਦਾ ਵਾ ਕਿ ਪੜ੍ਹਾਈ ਦਾ ਕੀ ਮੁੱਲ ਵਾ।
ਆਹੋ, ਜੇ ਤੁਸੀਂ ਵੇਖ ਆਏ ਨਾ ਘਰ ਚੰਗਾ ਵਾ ਕਿ ਨਹੀਂ ਚੰਗਾ।
ਨੀ ਸੰਦੀਪ, ਕੱਲਾ ਕੱਲਾ ਮੁੰਡਾ ਵਾ ਤੇ ਰਿਜ਼ਕ ਨਾਲ ਉਹਨਾਂ ਦਾ ਘਰ ਭਰਿਆ ਵਾ, ਸਾਰੀ ਮੁਖਤਾਰੀ ਤੇਰੇ ਹੱਥ ਵਿੱਚ ਹੋਣੀ ਆ। ਇਹੋ ਜਿਹਾ ਘਰ ਬਾਰ ਤੇ ਲੋਕ ਲੱਭਦੇ ਆ ਜਿੱਦਾਂ ਦਾ ਤੈਨੂੰ ਲੱਭਣ ਡਿਆ ਵਾ, ਤੂੰ ਫੇਰ ਵੀ ਨਾ ਨਾ ਕਰੀ ਜਾਣ ਡਈ ਆਂ।
ਘਰ ਬਾਹਰ ਭਰਿਆ? ਮੰਮੀ, ਤੁਸੀਂ ਤੇ ਗੱਲਾਂ ਇਦਾਂ ਕਰਨ ਡੇ ਆ, ਉਹਨਾਂ ਦਾ ਘਰ ਬਾਹਰ ਭਰਿਆ ਵਾ, ਤੁਸੀਂ ਵੇਖਣ ਗਏ ਸੀ ਉੱਥੇ?
ਉਹ ਮੈਂ ਵੇਖਿਆ ਹੀ ਆ, ਉਹ ਝੂਠ ਨਹੀਂ ਬੋਲਦੀ ਹੁੰਦੀ, ਸੱਚੀ ਗੱਲ ਕਰਦੀ ਹੁੰਦੀ ਆ।
ਮੈਂ ਨੀ ਗਾ ਵਿਆਹ ਕਰਾਉਣਾ, ਐਵੇਂ ਜ਼ਬਰਦਸਤੀ ਕਰੀ ਜਾਣ ਡੇ ਤੁਸੀਂ ਮੇਰੇ ਨਾਲ।
ਅੱਗੇ ਤੇ ਨਾ ਤੇਰਾ ਪਿਓ ਵੀ ਨਾ ਨਾ ਕਰਦਾ ਹੁੰਦਾ ਸੀ, ਐਰਕਾ ਤੇਰਾ ਪਿਓ ਮੰਨ ਗਿਆ ਵਾ ਹੁਣ ਤੂੰ ਜੋ ਮਰਜ਼ੀ ਕਹੀ ਜਾ।
ਜਿੱਦਣ ਮੇਰੀ ਪੜ੍ਹਾਈ ਪੂਰੀ ਹੋ ਜਾਊਗੀ ਨਾ, ਉਦਣ ਮੈਂ ਵਿਆਹ ਕਰਾ ਲੂੰਗੀ।
ਅਸੀਂ ਤੇਰੀ ਪੜ੍ਹਾਈ ਵੱਲ ਨਹੀਂ ਵੇਖਣਾ, ਘਰ ਵਿੱਚ ਵੇਖ ਕੀ ਬਣ ਡਿਆ ਵਾ, ਰੋਜ਼ ਕਲਾ ਰਹਿੰਦੀ ਆ।
ਆਹੋ, ਕਲਾ ਮੇਰਾ ਕਰਕੇ ਰਹਿੰਦੀ ਹੈ।
ਤੇਰਾ ਕਰਕੇ ਨਹੀਂ ਰਹਿੰਦੀ ਧੀਏ, ਅਸੀਂ ਵੀ ਨਾ ਤੈਨੂੰ ਸੌਖੇ ਘਰ ਵਿਆਹ ਦਾਂਗੇ ਨਾ, ਸਾਡਾ ਹੀ ਫਿਕਰ ਮੁੱਕ ਜੂਗਾ।
ਮੈਂ ਨੀ ਗਾ ਵਿਆਹ ਕਰਾਉਣਾ, ਐਵੇਂ ਨਾ ਵਿਆਹ ਦੀ ਗੱਲ ਕਰਿਆ ਕਰੋ।
ਇਹਦੀਆਂ ਗੱਲਾਂ ਤੇ ਨਿਆਣਿਆਂ ਵਾਲੀਆਂ ਹੀ ਆ, ਇਹਨੂੰ ਕੀ ਪਤਾ ਵੀ ਸਾਗ ਤੇ ਸਬਦੇ ਜਿਹੜੇ ਕਰਮਾਂ ਨਾਲ ਹੁੰਦੇ ਆ। ਜੇ ਤੇਰੇ ਕਰਮ ਉਗੜੇ ਆ ਨਾ ਤੇ ਹੋ ਲੈਂਦੇ ਰਿਸ਼ਤਾ, ਐਵੇਂ ਨਾ ਨਾ ਕਰੀ ਜਾਣ ਡਈ। ਹੁਣ ਨੀ ਮੈਂ ਇਹਦੀ ਸੁਣਨੀ, ਪਿਓ ਇਹਦਾ ਮੰਨ ਗਿਆ ਵਾ ਤੇ ਕੋਈ ਗੱਲ ਨੀ, ਉਹਦੇ ਫੋਨ ਦੀ ਦੇਰ ਵਾ, ਫੋਨ ਆ ਲੈਂਦੇ ਤੇ ਮੈਂ ਇਹਨਾਂ ਨੂੰ ਘਲਾ ਦੇਣਾ, ਪਤਾ ਥਾਉ ਕਰਕੇ ਆਓ। ਹਾਏ ਰੱਬਾ, ਰਾਤ ਪੈ ਗਈ ਆ, 10 ਵੱਜ ਗਏ ਆ, ਨੀਂਦ ਨਹੀਂ ਆਉਣ ਡਈ। ਇਹ ਵੀ ਵੇਖ ਕਿੱਦਾਂ ਘਰਾੜੇ ਮਾਰਨ ਡਏ ਆ। ਮੇਰੇ ਮਨ ਵਿੱਚ ਨਾ ਬਾਰ-ਬਾਰ ਇੱਕੋ ਹੀ ਗੱਲ ਆਈ ਜਾਣ ਡਈ ਆ, ਵੇਖ ਇਹਦੇ ਕੰਨ ਕਿੱਡੇ ਤੇਜ਼ ਵਾ, ਮਾੜੀ ਜਿਹੀ ਗੱਲ ਕਰਦੇ ਆ ਨਾ ਉਸੇ ਵੇਲੇ ਨਾ ਕੰਨ ਖੜੇ ਕਰ ਲੈਂਦੀ ਆ ਵੀ ਮੇਰੇ ਕੰਨ 'ਚ ਗੱਲ ਪੈ ਜਾਵੇ ਵੀ ਕੀ ਗੱਲਾਂ ਕਰਨ ਡਏ ਆ। ਹੈ ਤੇ ਸੰਦੀਪ ਵੀ ਆਪਣੀ ਜਗ੍ਹਾ ਤੇ ਠੀਕ ਵਾ ਵੀ ਇਹ ਨਾ ਪੂਰੇ ਸ਼ਰੀਕੇ ਉਹਦੇ ਨਾਲ ਕਰਨ ਡਈ ਆ। ਦੱਸ ਬੰਦਾ ਪੁੱਛੇ ਉਹ ਨਿਆਣੀ ਤੈਨੂੰ ਕੀ ਕਹਿਣ ਡਈ ਆ? ਵਿਆਹ ਹੋ ਗਿਆ, ਉਹਨੇ ਆਪਣੇ ਘਰ ਚਲ ਜਾਣਾ ਵਾ। ਜਦੋਂ ਨਾ ਇਹ ਗੱਲਾਂ ਵੱਲ ਜਾਂਦੀ ਆ ਨਾ, ਸੋਚਨੀ ਆ ਵੀ ਕੱਲ ਨੂੰ ਇਹਨਾਂ ਭਰਾ ਭਰਜਾਈਆਂ ਨੇ ਮਿਲਣਾ ਵਾ। ਜਿੱਦਾਂ ਇਹ ਲਵਲੀ ਨਾਲ ਡਈ ਸੀ ਨਾ ਉੱਚੀ ਉੱਚੀ ਬੋਲਣ, ਸੁਣ ਤੇ ਮੈਂ ਸਾਰਾ ਕੁਝ ਲਿਆ ਸੀ, ਪਰ ਜੇ ਮੈਂ ਹੁਣ ਬੋਲੀ ਨਾ ਤੇ ਕਹਿਣਾ ਵਾ ਵੀ ਸਾਡੀ ਮਾਂ ਨਹੀਂ ਚੰਗੀ, ਮਾਂ ਕਪੱਤ ਪਾਉਂਦੀ ਆ। ਨਾਲੇ ਨਾ ਸੁੱਖੀ ਸਾਂਦੀ ਨਾ ਸਗਨਾਂ ਦਾ ਕੰਮ ਸ਼ੁਰੂ ਹੋਣ ਲੱਗਾ ਵਾ। ਮਨਾ ਤੂੰ ਚੁੱਪ ਹੀ ਕੀਤਾ ਰਹਿ, ਇਹਦੇ ਨਾਲ ਨਾ ਹੀ ਕੋਈ ਗੱਲ ਕਰ, ਨਾ ਹੀ ਮੱਥਾ ਲਾ। ਗਲਤੀ ਤੇ ਮੇਰੀ ਕੱਢਣੀ ਮੇਰੇ ਪੁੱਤ ਨੇ, ਪਤਾ ਨਹੀਂ ਉਹਦੇ ਸਿਰ ਵਿੱਚ ਕੀ ਧੂੜਤਾ ਵਾ ਵੀ ਮੇਰੀ ਗੱਲ ਮੰਨੇ, ਇਹਨਾਂ ਦੀ ਨਾ ਕੋਈ ਗੱਲ ਮੰਨੇ। ਚੱਲ ਕੋਈ ਗੱਲ ਨਹੀਂ, ਲੰਮੇ ਪੈਣੀ ਆ, ਨੀਂਦ ਤੇ ਆਉਣ ਨਹੀਂ ਡਈ ਅੰਤਰੀ। ਸੰਦੀਪ ਵੀ ਸੁੱਤੀ ਆ, ਉਹਨੇ ਵੀ ਕਹਿਣਾ ਮੰਮੀ ਤੁਸੀਂ ਹਜੇ ਤੱਕ ਸੁੱਤੇ ਹੀ ਨਹੀਂ ਜੇ।